ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਸ੍ਰੀ Muktsar Sahib ਵਿਖੇ ਸ਼ਹੀਦੀ ਜੋੜ ਮੇਲਾ ਲਗਾਇਆ ਜਾਂਦਾ ਔਰ ਸ਼ਹੀਦੀ ਜੋੜ ਮੇਲੇ ਦੇ ਦੌਰਾਨ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਪਸ਼ੂ ਮੰਡੀ ਜਿਹੜੀ Muktsar Sahib ਦੇ ਵਿੱਚ ਲੱਗਦੀ ਹੈ। ਅੱਜ ਪਸ਼ੂ ਮੰਡੀ ਦੇ ਵਿੱਚ ਪਹੁੰਚੇ ਹਾਂ। ਇਸ ਪਸ਼ੂ ਮੰਡੀ ਦੇ ਵਿੱਚ ਦੱਸਦੀ ਹੈ ਕਿ ਕਰੋੜਾਂ ਦੇ ਜਿਹੜੇ ਘੋੜੇ ਨੇ ਉਹ ਦੇਖਣ ਨੂੰ ਮਿਲ ਜਾਂਦੇ ਨੇ ਔਰ ਜੋ ਘੋੜੇ ਰੱਖਣ ਦੇ ਸ਼ੌਕੀਨ ਨੇ ਉਹ ਘੋੜੇ ਲੈ ਕੇ ਪਹੁੰਚਦੇ ਨੇ ਔਰ ਇੱਥੇ ਜਿਹੜੀ ਖਰੀਦੋ ਫਰੋਖਤ ਆ ਘੋੜਿਆਂ ਦੀ ਉਹ ਵੀ ਕੀਤੀ ਜਾਂਦੀ ਹੈਗੀ ਔਰ ਘੋੜਿਆਂ ਦੀ ਪ੍ਰਦਰਸ਼ਨੀ ਵੀ ਲਗਾਈ ਜਾਂਦੀ ਹੈਗੀ ਆ। ਔਰ ਦੱਸ ਦਈਏ ਕਿ ਗਿਆਰਾਂ ਤਰੀਕ ਤੋਂ ਇਹ ਪਸ਼ੂ ਮੰਡੀ ਸ਼ੁਰੂ ਹੁੰਦੀ ਆ ਔਰ ਵੀਹ ਤਰੀਕ ਤੱਕ ਜਿਹੜੀ ਇਹ ਪਸ਼ੂ ਮੰਡੀ ਲਗਾਈ ਜਾਂਦੀ ਹੈ। ਔਰ ਅੱਜ ਅਸੀਂ ਸ੍ਰੀ Muktsar Sahib ਦੇ ਵਿੱਚ ਲੱਗਣ ਵਾਲੀ ਸਭ ਤੋਂ ਏਸ਼ੀਆ ਦੀ ਵੱਡੀ ਪਸ਼ੂ ਮੰਡੀ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਔਰ ਜਿਹੜੇ ਕਰੋੜਾਂ ਦੇ ਘੋੜੇ ਨੇ ਉਹ ਇਸ ਮੰਡੀ ਦੇ ਵਿੱਚ ਪਹੁੰਚੇ ਨੇ, ਉਹ ਸਭ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਬਹੁਤ ਉਤਸ਼ਾਹ ਵੀਰੇ ਲੋਕਾਂ ਵਿੱਚ ਤੇ ਬਹੁਤ ਮਾਤਰਾ ਵਿੱਚ ਘੋੜੇ ਪੁੱਜੇ ਆ ਤੇ ਬਹੁਤ ਸੋਹਣੇ ਸੋਹਣੇ ਘੋੜੇ ਪੁੱਜੇ ਆ ਤੇ ਦੂਰੋਂ ਦੂਰੋਂ ਬਹੁਤ ਲੋਕ ਘੋੜੇ ਲੈ ਕੇ ਆਏ ਆ। ਹੋਰ ਵੀ ਬਹੁਤ ਸਟੇਟਾਂ ਤੋਂ ਘੋੜੇ ਆਏ ਆ ਇੱਥੇ ਪੰਜਾਬ 'ਚ ਸ੍ਰੀ Muktsar Sahib ਦੀ ਮੰਡੀ ਤੇ। ਕੀਮਤ ਦੇਖੋ ਵੀਰੇ, ਕੀਮਤ ਤਾਂ ਬਹੁਤ ਹੋ ਜਾਂਦੀ ਆ, ਕਰੋੜਾਂ ਕਰੋੜਾਂ 'ਚ ਵੀ ਘੋੜੇ ਵਿਕ ਰਹੇ ਆ, ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਹਰ ਇੱਕ ਘੋੜਾ ਅੱਜ ਦੀ ਡੇਟ 'ਚ ਕਰੋੜ ਦਾ, ਪਰ ਹੈਗੇ ਆ ਘੋੜੇ ਕਰੋੜਾਂ ਦੇ, ਪਰ ਹਰ ਇੱਕ ਘੋੜੇ ਨੂੰ ਆਪਾਂ ਕਰੋੜ ਦਾ ਘੋੜਾ ਨਹੀਂ ਕਹਿ ਸਕਦੇ। ਵਪਾਰੀ ਬਹੁਤ ਪਹੁੰਚ ਰਹੇ ਆ ਵੀ ਹੋਰ ਹੋਰ ਸਟੇਟਾਂ ਤੋਂ, ਜਿਵੇਂ ਰਾਜਸਥਾਨ ਤੋਂ, ਯੂਪੀ ਤੋਂ ਤੇ ਗੁਜਰਾਤ ਵਗੈਰਾ ਤੋਂ ਪਹੁੰਚ ਰਹੇ ਆ ਵਪਾਰੀ। ਅਸੀਂ ਵੀਰੇ ਵਿਸ਼ੇਰਾ ਲੈ ਕੇ ਆਏ ਹਾਂ, ਇਹਦਾ ਨਾਂ ਹੈਗਾ ਪਿਸ਼ਾਵਰ ਤੇ ਉਮਰ ਇਹਦੀ ਹੈਗੀ ਹੈ ਚੌਂਤੀ ਮੰਥ, ਹਜੇ ਹੁਣੀ ਦੋ ਦੰਦ ਲੱਗਿਆ ਇਹ। ਤੇ ਇਹਦਾ ਬਾਪ ਹੈਗਾ ਦਿਲਬਾਗ ਰਨੀਆ, ਇਹਦਾ ਦਾਦਾ ਆ ਗਿਆ ਵੀਰੇ ਅਲੀਸ਼ਾਨ। ਤੇ ਮਾਂ ਦੀ ਗੱਲ ਕਰਕੇ ਵੀਰੇ, ਇਹਦੀ ਮਾਂ ਪੰਜ ਕਲਿਆਣ ਘੋੜੀ ਆ, ਗੋਲਡਨ ਸਟਾਰ ਘੋੜੇ ਦੀ, ਤੇ ਉਹ ਰਤਨਾਕਰ ਲਾਈਨ ਚੋਂ ਆ ਜਾਂਦੀ ਆ।
ਕਿੰਨੀ ਹਾਈਟ ਹੈ
ਇਹ ਵੀਰੇ ਪੈਂਹਠ ਇੰਚ ਹੋ ਗਿਆ।
ਹੋਰ ਕਿੰਨੇ ਘੋੜੇ ਨੇ
ਆਪਣੇ ਕੋਲ ਵੀਰੇ? ਹੈਗੇ ਆ ਦੋ ਘੋੜੇ ਆ ਤੇ ਬਾਕੀ ਪੰਜ ਸੱਤ ਘੋੜੀਆਂ ਜੋ ਆਪਾਂ ਇੱਥੇ ਲੈ ਕੇ ਆਏ ਆ। ਤੇ ਇੱਕ ਆਪਣਾ ਇਹ ਕੋਲਟ ਆ, ਇਹ ਮਾਰਵਾੜੀ ਕੋਲਟ ਆ ਪਿਸ਼ਾਵਰ, ਤੇ ਉਹ ਆਪਣਾ ਘੋੜਾ ਸਿੰਧਬਾਜ ਨੁਕਰਾ ਘੋੜਾ ਉਹ।
ਮੰਡੀ ਨੂੰ ਲੈ ਕੇ ਬਾਈ ਜੀ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਇੱਥੇ ਬਾਈ ਗਿਣਤੀ ਕੋਈ ਨਹੀਂ ਜੀ ਜਾਨਵਰਾਂ ਦੀ, ਬਹੁਤ ਜ਼ਿਆਦਾ ਜਾਨਵਰ ਪਹੁੰਚੇ ਹੋਏ ਆ ਜੀ। ਬਾਈ ਦਸ ਹਜ਼ਾਰ ਤੋਂ ਲੈ ਕੇ ਕਰੋੜਾਂ 'ਚ ਜਾਨਵਰ ਇੱਥੇ ਆਏ ਹੋਏ ਆ ਜੀ। ਚੈਂਪੀਅਨ ਘੋੜੇ ਵੀ ਆਏ ਹੋਏ ਆ, ਨਾਰਮਲ ਵੀ ਆਏ ਹੋਏ ਆ ਬਾਈ। ਇੱਥੇ ਗਲਿਆਂ ਦੀ ਮੰਡੀ ਵੀ ਲੱਗਦੀ ਆ, ਨਾਮੀ ਘੋੜਿਆਂ ਦੀ ਵੀ ਲੱਗਦੀ ਆ। ਮੀਡੀਅਮ ਮੰਨ ਕੇ ਚਲੋ ਘੋੜੀਆਂ ਹੋ ਗਈਆਂ, ਜਿਵੇਂ ਚੰਬੀਆਂ, ਨੁਕਰੀਆਂ, ਮਾਰਵਾੜੀ, ਸਾਰੇ ਜਾਨਵਰ ਆਉਂਦੇ ਟੋਟਲ। ਅਸੀਂ ਬਾਈ ਜੀ ਸਾਡੇ ਕੋਲੇ ਸਮੁੰਦਰ ਆ ਜੀ, ਅਲਵੰਦ ਦਾ ਬੱਚਾ ਜੀ ਇਹ।
ਕਿੰਨੀ ਹਾਈਟ ਹੈ
ਇਹਦੀ? ਸੱਤਰ ਹਾਈਟ ਆ ਜੀ। ਇਹਦੀ ਉਮਰ ਆ ਜੀ ਅੱਠ ਸਾਲ। ਬਾਈ ਦਸ ਨਗ ਲੈ ਕੇ ਆਏ ਜੀ ਅਸੀਂ। ਬਾਈ ਦੋ ਲੱਖ ਤੋਂ ਲੈ ਕੇ ਪੰਜ ਲੱਖ ਤੱਕ ਆ ਜੀ। ਬਾਈ ਜੀ ਏਸ਼ੀਆ ਦੀ ਇਹ ਸਭ ਤੋਂ ਵੱਡੀ ਮੰਡੀ ਆ ਜੀ। ਯੂਪੀ, ਬਿਹਾਰ, ਤਾਮਿਲਨਾਡੂ ਸਾਰੇ ਕਿਤੋਂ ਲੋਕੀ ਆਉਂਦੇ ਆ ਜੀ ਇੱਥੇ ਤੇ ਵੀ ਵੇਚ ਕੇ ਵੀ ਜਾਂਦੇ ਆ ਤੇ ਖਰੀਦ ਕੇ ਵੀ ਲੈ ਕੇ ਜਾਂਦੇ ਆ ਜੀ।
ਤਾਂ ਮੁਕਤਸਰ ਪਸ਼ੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਹੋਰ ਵੀ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ, ਦੇਖਦੇ ਰਹੋ PTC News. ਸ਼੍ਰੀ Muktsar Sahib ਤੋਂ ਬੂਟਾ ਸਿੰਘ, PTC News.